ਗਰਵਿੰਦਰ ਕਾ ਗਵਿੰਦਰ ਕੀ ਹੋਇਆ ਬੇਟੀ ਦੇ ਨਾਲ ਬੇਟੀ ਨੇ ਪਰਸੋ ਮੇਰੇ ਕੋਲੋਂ ਗਈ ਹੈ ਬਈ ਉਹ ਮੇਰੇ ਕੋਲ ਤੜਕੇ ਸਵੇਰੇ ਹੀ ਤਬਾਗੀ ਕਹਿੰਦੀ ਮੈਂ ਜਾਨੀ ਹੈ ਜਾਂਦੀ ਜਾਂਦੀ ਚੱਲ ਪਿੰਡ ਵਾਗੀ ਪਿੰਡੋਂ ਕੱਲ ਉਹ 6 ਵਜੇ ਚੜ ਗਈ 9 ਵਜੇ ਵੀਰੇ ਉਹ ਘਰੇ ਆ ਗਈ ਆ ਕੇ ਮੈਨੂੰ 9 ਵਜੇ ਫੋਨ ਕਰਿਆ ਕਹਿੰਦੀ ਮੈਂ ਪਿੰਡੋਂ ਆਂਗੀ ਮੈਨੂੰ ਕਹਿੰਦੀ ਮੇਰੇ ਨਾਲ ਲੜੀ ਜਾਂਦਾ ਉਹ ਲੜਦਾ ਕਿ ਉਹਦੇ ਘਰ ਆਲਾ ਮੈਂ ਕਹਾਂ ਕੋਈ ਗੱਲ ਨਹੀਂ ਮੈਂ ਕਹਾਂ ਚੱਲ ਕੋਈ ਨਹੀਂ ਮੈਂ ਕਹਾਂ ਫਿਰ ਫਿਰ ਕਹਿੰਦੀ ਫਿਰ ਫਿਰ ਮੈਨੂੰ ਲਾਲੇ ਘੰਟੇ ਬਾਅਦ ਕਹਿੰਦੀ ਮੈਨੂੰ ਲੜੀ ਜਾਂਦਾ ਨਾ ਮੈਂ ਚਾਹ ਪੀਤੀ ਨਾ ਮੈਂ ਰੋਟੀ ਖਾਦੀ ਮੈਂ ਕੁਝ ਨਹੀਂ ਕਰਿਆ ਕਹਿੰਦੀ ਮੈਂ ਕਿਹਾ ਚੱਲ ਠੀਕ ਐ ਰਾਤ ਨੂੰ ਮੈਨੂੰ ਵੀਰੇ ਉਹਨੇ ਫੇਰ 9 ਵਜੇ ਫੋਨ ਲਾ ਲਿਆ 9 ਵਜੇ ਫੋਨ ਲਾ ਕੇ ਕਹਿੰਦੀ ਨਾ ਮੈਨੂੰ ਚਾਹ ਨਾ ਮੈਨੂੰ ਪਾਣੀ ਮੈਨੂੰ ਡਰ ਆਜ ਕੋਈ ਗੱਲ ਦਾ ਮੈਨੂੰ ਡਰ ਲੱਗਦਾ ਕਹਿੰਦੀ ਮੈਂ ਉਹਨੂੰ ਮੋੜ ਕੇ ਆਖਿਆ ਮੈਂ ਕਿਹਾ ਵੀ ਤੂੰ ਵਾਰ ਫੇਰ ਕਿਤੇ ਜੀ ਤੈਨੂੰ ਕਾਸੇ ਦਾ ਡਰ ਆ ਕਹਿੰਦੀ ਕਰੀ ਗਈ ਮੇਰੇ ਕੋਲ ਦੁੱਖ ਦੀ ਸੁਖ ਦੀ ਮੈਨਾਂ ਆਏ ਕਰੇ ਮੇਰੇ ਨਾ ਆਏ ਕਰੇ ਮੇਰੇ ਨਾ ਆਏ ਕਰੇ ਇਹ ਮੇ ਗਾਲ ਕੋਟ ਕੇ ਮਾਰੀ ਆ ਵੀ ਕਿੰਨੀ ਕੀ ਤੇਰ ਗੱਲ ਹੋਈ ਆ ਤੁਹਾਡੇ ਮੇਰੇ 1 ਘੰਟਾ ਗੱਲ ਹੋਈ ਮੇਰੀ ਭੈਣ ਨਾਲ ਵੀਰੇ 9 ਵਜੇ ਤੋਂ ਲੈ ਕੇ ਮੇਰੀ 10 ਵਜੇ ਤੱਕ ਮੇਰੀ ਭੈਣ ਨਾਲ ਗੱਲ ਹੋਈ ਟੜਕੇ ਮੈਨੂੰ 5 ਵਜੇ ਸਹੀ ਮੇਰੇ ਕੋਲੇ ਫੋਨ ਆ ਗਿਆ ਮਾੜਾ ਮਾੜਾ ਵਿੱਚ ਪਾਸੇ ਕਹਿੰਦਾ ਮੇਰੀ ਸਾਲੀ ਬੋਲੂਗੀ ਉਹਨਾਂ ਦੇ ਜਿਹੜਾ ਘਰੇ ਕੰਮਕਾਰ ਕਰਦਾ ਸੀ ਉਹਨੂੰ ਕਹਿੰਦਾ ਵੀ ਤੂੰ ਕਹੇ ਕਹਿੰਦਾ ਵੀ ਤੇਰੀ ਭੈਣ ਦਵਿੰਦਰ ਕੌਰ ਆ ਮੈਂ ਕਿਹਾ ਹਾਂ ਵੀ ਮੇਰੀ ਭੈਣ ਦਵਿੰਦਰ ਕਹਿੰਦਾ ਕਹਿੰਦਾ ਵੀ ਭਾਈ ਉਹਨੂੰ ਟੈਕ ਹੋ ਗਿਆ ਤਾਨੂੰ ਕਿੰਨੇ ਵੇ ਪਤਾ ਲੱਗਿਆ ਤੁਹਾਨੂੰ ਮੈਨੂੰ ਤੜਕੇ 5 ਵਜੇ ਦੱਸ ਦੱਸ ਜੀ ਕੀ ਲੱਗਦਾ ਕਿਉਂ ਮਾਰੀ ਲੱਗਦੀ ਕਾਰਨ ਕੀ ਹੈ ਪਹਿਲਾਂ ਵੀ ਕਲੇਸ਼ ਹੁੰਦਾ ਸੀ ਜੀ ਲੱਗਦੀ ਸੀ ਕਲੇਸ਼ ਤਾਂ ਜੀ ਰਹਿੰਦੇ ਸੀ ਪਹਿਲਾਂ ਵੀ ਸਦੋਂ ਨਾਲ ਉਹ ਉਹਦਾ ਮੁੰਡਾ ਉਹਦੀ ਨੋ ਉਹਦੀ ਸੱਸ ਉਹਦਾ ਸਹੁਰਾ ਮੇਰੀ ਭੈਣ ਦਾ ਤਾਂ ਜੁਗੜਿਆਂ ਦਾ ਕਲੇਸ਼ ਸੀ ਮੇਰੀ ਭੈਣ ਨੇ ਤਾਂ ਵਿੱਚੇ ਜਿੱਦਿਆਂ ਦੀ ਆਈ ਸੀ ਮੇਰੀ ਭੈਣ ਨੂੰ ਇੱਕ ਦਿਨ ਹੀ ਉਹ ਸਨਰਸੋ ਕੋ ਇੱਥੇ ਉਹ ਅਨੰਦਗੜ੍ਹ ਸੁਖ ਦਾ ਘਟਿਆ ਇੱਕ ਦਿਨ ਵੀ ਮੇਰੀ ਭੈਣ ਦੇ ਨੇ ਬੱਚੇ ਆ ਜੀ ਇਨਾਂ ਕੋਲੇ ਇਹਨਾਂ ਕੋਲੇ ਦੋ ਬੱਚੇ ਗੁੜਗਾ ਗਈ ਹੋਈ ਐ ਬਈ ਬਾਹਰ ਤੇ ਵਿੱਚੇ ਬੇਟੇ ਦੀ ਰਾਇਆ ਵੀਰੇ ਵਿੱਚ ਹਾਂ ਮੁੰਡਾ ਵਿਆਹ ਵਿੱਚੇ ਨੋਦੀ ਆ ਵਿੱਚ ਉਹਦੇ ਸੱਸ ਸਹੁਰੇ ਦੀ ਮੇਰੀ ਭੈਣ ਦੇ ਦੀ ਸਾਰਿਆਂ ਦੇ ਨਾਲ ਹਰਾ ਲੈ ਕੇ ਮੇਰੀ ਭੈਣ ਦਾ ਗਲ ਕੋਟ ਕੇ ਮੇਰੀ ਭੈਣ ਦੀ ਮੌਤ ਕਰੀਏ ਕੋਈ ਮੇਰੀ ਭੈਣ ਨੂੰ ਟਾਇਕ ਨਹੀਂ ਹੋ ਸਾਡੀ ਤਾਂ ਹੀ ਭੈਣ ਦੀ ਹੈ ਇਹ ਸਾਡੀ ਮੈਂ ਮਾਰੀ ਹੈ ਸਾਡੀਆਂ ਬੁਬਾਲੀ ਕਹਿੰਦੇ ਆ ਅਹੀ ਨੰਦਗਾਨੀ ਨਾ ਗੱਲ ਤਾਂ ਫੈਨ ਵੀ ਹੈ ਅੱਜ ਵੀ ਮੇਰਾ ਪਿਤਾ ਹੀ ਸੀ ਪਹਿਲਾਂ ਤੋਂ ਤੰਗ ਕਰਦੇ ਜੀ ਇੱਕ ਹਫ਼ਤਾ ਪਹਿਲਾਂ ਕਹਿੰਦੇ ਸੀ ਮੈਂ ਸਪਰੇਅ ਪਿਉਣਾ ਸਪਰੇ ਪਿਆਉਂਗਾ ਤੈਨੂੰ ਮਾਰੂਗਾ ਉਹਨੇ ਬੋਲ ਕਰਿਆ ਕਹਿੰਦੀ ਮੈਨੂੰ ਐ ਕਹਿੰਦਾ ਵੀ ਸਪਰੇ ਪਿਆ ਕੇ ਮਾਰੂਗਾ ਸਾਨੂੰ ਪਤਾ ਸੀ ਸਾਨੂੰ ਕਹਿੰਦੀ ਸੀ ਹੁੰਦੀ ਸੀ ਵੀ ਮੈਨੂੰ ਐ ਕਹਿੰਦਾ ਵੀ ਮੈਂ ਸਪਰੇ ਪਿਆ ਕੇ ਮਾਰੂਗਾ ਤੈਨੂੰ ਮੈਨੂੰ ਬਹੁਤ ਕੁੱਟ ਮਾਰ ਕਰਦਾ ਪਹਿਲਾਂ ਤੋਂ ਜੀ ਬਹੁਤ ਕੁੱਟ ਮਾਰ ਕਰਦਾ ਸੀ ਸਿਰ ਵੀ ਪਾੜਿਆ ਮੇਰੇ ਪਿਓ ਵੀ ਲਿਆਉਂਦਾ ਤੀਜੇ ਦਿਨੋਂ ਸੀ ਲਿਆਉਂਦੇ ਜੋ ਸਿਰ ਪਾੜਦਾ ਬਹੁਤ ਹਰਕਤਾਂ ਕਰਦੀ ਸੀ ਜੀ ਮੇਰੀ ਭੈਣ ਨਾਲ ਸਾਥ ਕੋਈ ਬਸੇਦਾ ਨਾ ਕਮੇਨ ਨੂੰ ਸੁਧਿ ਲਾਇਆ ਮੇਰੀ ਭੈਣ ਨੇ ਕੈਂਕਰੀ ਗਾਤੀ ਜੀ ਦੋ ਦਿਨ ਉੱਥੇ ਦੋ ਦਿਨ ਇਹ ਇੱਕਦਸਵਾ ਹਾਂਜੀ ਹੱਸ ਇੰਨਾ ਮਤਲਬ ਕਿ ਚੱਲਦਾ ਜੀ ਸਮਝਾਉਣ ਦੀ ਇਹ ਜਾ ਕਿਹੜਾ ਇਸ਼ੂ ਸੀ ਜਿਹਦੇ ਕਰਕੇ ਲੜਾਈ ਭਈ ਜੂਜੀ ਬਸੇ ਨਾ ਲੀਨ ਆਜ ਤਾਂ ਸੇਨਾਂ ਦੇ ਪਰਿਵਾਰ ਦੇ ਨਾਲ ਇਹਨਾਂ ਦੇ ਪਰਿਵਾਰ ਦੀ ਆਦਤਾਂ ਸੀ ਸ਼ੁਰੂ ਤੋਂ ਹੀ ਕਰਦੇ ਸੀ ਇਹ ਜਾ ਬਸ ਕੁੱਟ ਮਾਰ ਸ਼ੁਰੂ ਤੋਂ ਹੀ ਕਰਦੇ ਸੀ ਕੋਈ ਵਜ੍ਹਾ ਤਾਂ ਨਹੀਂ ਜੀ ਕੋਈ ਵਜ੍ਹਾ ਨਹੀਂ ਸੀ ਬਸ ਜਦੋਂ ਕਿਤੇ ਬੋਲਦੇ ਲੜਦੇ ਬਸ ਉਹ ਤੋਂ ਜੀ ਮਾਰਨ ਪੈ ਗਿਆ ਇਹਨਾਂ ਦੀ ਆਤ ਤਾਂ ਸੀ ਪਹਿਲਾਂ ਵੀ ਕਹਿੰਦਾ ਮੈਂ ਗੋਲੀ ਮਾਰੂ ਮੈਂ ਨੂੰ ਮਾਰ ਤੂੰ ਸ਼ੁਰੂ ਤੋਂ ਆਏ ਕਹਿੰਦਾ ਆ ਅੱਛਾ ਕੀ ਨਾਮ ਹੈ ਤੁਹਾਡਾ ਸਿਕਨਾ ਜੀ ਕੀ ਮਾਮਲਾ ਪਿੰਡ ਉਸ ਦਾ ਨਹੀਂ ਸਾਡਾ ਪਾਵੜਾ ਜੀ ਗੁੱਡੀ ਇਹ ਵੇਈ ਸੀ ਕੱਲ ਇਹ ਗੁੱਡੀ ਉੱਥੇ ਪੇਕੇ ਘਰ ਤੋਂ ਇੱਥੇ ਆਈ ਹੈ ਜੀ ਆਨੰਦਗੜ੍ਹ ਆਪਦੇ ਸਹੁਰੇ ਘਰ ਕਿੰਨਾ ਚਿਰ ਹੋ ਗਿਆ ਵੇਈ ਨੂੰ ਇਹ ਗੁੱਡੀ ਨੂੰ ਵਿਆਹੀ ਰੂਜ ਬੱਚੇ ਵਿਆਹੇ ਗੁੱਡੀ ਬਾਹਰਲੇ ਪੁਰਖ ਗਈ ਹੈ ਦੀ ਜੀ ਫਿਰ ਕੀ ਹੋਇਆ ਹੁਣ ਕੀ ਹੋਇਆ ਹੋਰ ਕੋਈ ਇਹਦੇ ਕੋ ਤਾਂ ਗਲਾ ਤਬਾ ਕੇ ਕੁੱਤਿਆ ਗਿਆ ਜੀ ਕੀ ਲੱਗਦਾ ਤੁਹਾਨੂੰ? ਸਾਨੂੰ ਤਾਂ ਇਹ ਹੀ ਲੱਗਦਾ ਵੀ ਬਹੁਤ ਕਰੀ ਗਈ ਜੀ ਉਹਨੇ ਕਲਾ ਦਬਾ ਕੇ ਜਦੋਂ ਅਸੀਂ ਦੇਖੀ ਤਾਂ ਉਹ ਫਰੇਦ ਚ ਲੱਗੀ ਪਈ ਸੀ ਚੱਕਿਆ ਢੱਕਣ ਅਸੀਂ ਵੇਖਿਆ ਤਾਂ ਸਾਰਾ ਗਲਾ ਦਬਿਆ ਪਿਆ ਜੀ ਜੀ ਬਾਹਰ ਆਈ ਪਈ ਐ ਤੇ ਜਦੋਂ ਘਰ ਵਾਲਾ ਹਾਜ਼ਰ ਸੀ ਜੀ ਨਾਲ ਕਰੀ ਸੀ ਵੀ ਰਾਤ ਨੂੰ ਇਹ ਹੋਇਆ ਮਾਮਲਾ ਉਹ ਘਰੇ ਸੀ ਜੀ ਉਹ ਘਰੇ ਬਿਲਕੁਲ ਘਰੇ ਸੀ ਕਾ ਜੀ ਕਿੰਨੀ ਮਾਰਨ ਲੱਗਦਾ ਤੁਹਾਨੂੰ? ਗਾਨੂੰ ਤਾਂ ਵੀ ਬੁੱਡੇ ਦਾ ਤੇ ਉਹ ਇੱਕ ਗੁੱਡੀ ਦੇ ਘਰ ਵਾਲੇ ਦਾ ਹੀ ਹੈ ਅਦਰ ਕੀ ਨਾਮ ਹੈ ਤੁਹਾਡਾ ਤੇ ਕੀ ਹੈ ਮੇਰਾ ਨਾਮ ਲਖਮਿੰਦਰ ਸਿੰਘ ਹੈ ਪਿੰਡੋ ਸੁਨਰਾਈ ਲਖਮਿੰਦਰ ਜੀ ਕੀ ਮਾਮਲਾ ਹੋਇਆ ਜੀ ਇਹ ਮਾਊੜਾ ਜੀ ਸਵੇਰੇ ਅਸੀਂ ਨੂੰ ਫੋਨ ਆਇਆ ਜੀ ਤੇ ਅਸੀਂ ਕਹਿੰਦੇ ਵੀ ਭੈਣ ਦੀ ਡੈਥ ਹੋ ਗਈ ਜੀ ਡੈਥ ਹੋ ਗਈ ਜੀ ਅਸੀਂ ਜਦੋਂ ਆ ਕੇ ਦੇਖਿਆ ਜੀ ਤੇ ਉਦੋਂ ਗੱਲਾਂ ਹੀ ਕੋਈ ਹੋਰ ਸੀ ਚਿਹਰੇ ਤੇ ਪੂਰੇ ਨਿਸ਼ਾਨ ਸੀਗੀ ਸੱਟ ਮਾਰਦੀ ਗੱਲ ਤੇ ਉਹ ਉਹ ਮਾਰਕ ਨਿਸ਼ਾਨ ਬਣੇ ਸੀ ਜਿਵੇਂ ਗਲ ਘੁੱਟ ਕੇ ਕਤਲ ਕੀਤਾ ਗਿਆ ਹੁੰਦਾ ਜੀ ਤੇ ਆਪਣਾ ਪਿੰਡੋ ਸੁਨਰਾਈ ਇਹਨਾਂ ਦੇ ਪੈ ਭੈਣ ਦਾ ਪਿੰਡ ਸੀ ਕਿ ਨੰਦਗੜੀ ਇਹ ਵਿਚਾਰੀ ਪਹਿਲਾਂ ਵੀ ਘਰੇ ਝਗੜਾ ਚੱਲਦਾ ਸੀ ਜੀ ਅਸੀਂ ਨਵੇਂ ੜਕੇ ਜਾਂਦੇ ਹੁੰਦੇ ਸੀ ਉਹ ਗੱਲਾਂ ਨਾਰਮਲ ਹੋ ਜਾਂਦੀਆਂ ਸੀ ਜੀ ਤੇ ਅਸੀਂ ਕੰਧ ਕਢਾ ਗਏ ਜੀ ਰਾਤ ਨੂੰ ਫੇਰ ਮੁੰਡੇ ਨੇ ਕੰਧ ਢਾਤੀ ਤੇ ਉਦੋਂ ਬਾਅਦ ਭੈਣ ਕਦੇ ਪਿੰਡ ਆ ਜਾਂਦੀ ਚਾਰ ਦਿਨ ਇੱਥੇ ਲਾ ਜਾਂਦੀ ਕੱਲ ਇੱਕ ਆਪਣਾ ਭਤੀਜਾ ਚੜਾ ਕੇ ਗਿਆ ਜੀ ਆਪਣੇ ਹਸਨ ਚੌਂਕ ਤੋਂ ਵਸ ਤੀ ਤੇ ਉਹ ਰਾਤ ਨੂੰ 9 ਵਜੇ ਦੂਜੀ ਆਂ ਭੈਣਾਂ ਨਾਲ ਵੀ ਗੱਲ ਕੀਤੀ ਆ ਜੀ ਤੇ ਤੜਕੇ ਇਹਨਾਂ ਨੇ ਫੋਨ ਕਰਤਾ ਕਹਿੰਦੇ ਮੌਤ ਹੋ ਗਈ ਜੀ ਇਹ ਚਾਰ ਦਿਨ ਚੱਲਦਾ ਸੀ ਕੱਲਾਗਾ ਝਗੜਾ ਹੀ ਘਰੇ ਹੀ ਚੱਲਦਾ ਸੀ ਜੀ ਬੇਟੇ ਨਾਲ ਹੀ ਕੀ ਲੱਗਦਾ ਵੀ ਕੀ ਨੇ ਮਾਰੇ ਲੱਗਦਾ ਇਹ ਅਸਾਚਾ ਨਿਆਂ ਸਾਨੂੰ ਦਾ ਸ਼ੱਕ ਆ ਸਾਨੂੰ ਪਤਾ ਹੀ ਆ ਜੀ ਘਰੇ ਘਰ ਦੇ ਕਿਸੇ ਨੇ ਕੀਤਾ ਜੀ ਉਹ ਬਾਕੀ ਪੋਸਟਮਾਨ ਰਿਪੋਰਟ ਜੈਨੂਨ ਆਵੇ ਅਸਤੇ ਹੀ ਚੋਣੇ ਆ ਘਰ ਦੇ ਕਹਿੰਦੇ ਹਾਰਟੈਕ ਆ ਜੀ ਜਿਹੜਾ ਰਿਪੋਰਟ ਜੈਨੂਨ ਆਵੇ ਬਸ ਅਸੀਂ ਇਹਨਾਂ ਕੋਈ ਧੱਕਾ ਨਾ ਹੋਵੇ ਅੱਗੇ ਗੱਲ ਕਹਤਾ ਸੀ ਸਿਰ ਇਹ ਹੁਸਨਰ ਵੀ ਰਹਿੰਦੇ ਹਾਂ ਪੰਡਾ ਆਇੰਦੇ ਸੀ ਯੂਰਪ ਝਗੜਾ ਐਕਸੀਡੈਂਟ ਹੋਇਆ ਇਹ ਕਿੱਥੇ ਹੋਇਆ ਇਹ ਆਨੰਦਗੜ੍ਹ ਹੋਇਆ ਜੀ ਹਾਂਜੀ ਉਹਦਾ ਪਿੱਕੇ ਦਾ ਤਾਂ ਆ ਜਾਂਦੀ ਫਿਰ ਜੇਰੋ ਘਰੇ ਨਹੀਂ ਬੰਦੀ ਜਾਨ ਬਚਾਉਣ ਦੀ ਮਾਰੀ ਜੀ ਹੁਸਨਰ ਲਾਏ ਚਾਰ ਦਿਨ ਫਿਰ ਕਦੇ ਗਿੱਦੜਵੇ ਕਰਾਇਤੇ ਰਹਿੰਦੀ ਰੀ ਤੇ ਸਾਮਾਨ ਬਾਹਰ ਸਿੱਟਦਾ ਜੀ ਐਸ ਗੱਲਾਂ ਜਲਦ ਰਾਤ ਹੀ ਆਈ ਆਈ ਕੱਲ ਪਿੰਡ ਕਿੰਨੇ ਦਿਨ ਤੋਂ ਚੱਲਦਾ ਇਹਨਾਂ ਦਾ ਡਿਸਮੋ 2 ਸਾਲਾਂ ਤੋਂ 2 ਸਾਲਾਂ ਚੱਲਦਾ ਇਹ ਘਰ ਵਾਲਾ ਤਾਂ ਕਿਹਦੇ ਨਾਲ ਚੱਲਦਾ ਮੁੰਡੇ ਨਾਲ ਤੇ ਉਹ ਤਾਂ ਉਹਦਾ ਕਰੋਬਾਰ ਹੀ ਸੀਗੀ ਮੁੰਡੇ ਨਾਲ ਹੀ ਚੱਲਦਾ ਸੀ ਆ ਛੋੜੇ ਨਾਲ ਕਿੱਥੋਂ ਭਈ ਹੋਇਆ ਗਿਆ ਸੜਦਾ ਤੇ ਜਰੋ ਸਾਰ ਸਾਰਿਆਂ ਨਾਲ ਸੋਭਾਈ ਹੋਏ ਧੱਕੇ ਮਾਰੀ ਜੀ ਉਹ ਜਦੋਂ ਮੰਨ ਲ ਕੇ ਚੱਲੋ ਜੀ ਆਹ ਮੁੰਡਾ ਖੜਾ ਈ ਇਹ ਨਾਲ ਵੈਂਚ ਬੈਠ ਗਿਆ ਜੀ ਡੈਡ ਬੋਡੀ ਡੈਡ ਬੋਡੀ ਹੀ ਲੈ ਆਣ ਜਿੰਦੀ ਤੋ ਫਿਰ ਅੱਧਾ ਤੋਂ ਬਾਈ ਕਰ ਲੱਗੀ ਬਲਾਜਮ ਮਮਜੂਰ ਮੜਾਏ ਆਨੇ ਕਹਿੰਦੇ ਲੈ ਕੇ ਨਹੀਂ ਜਾਂਦੇ ਜੀ ਬਸ ਬਲਾਜਮ ਪੁਲਿਸ ਦੀ ਵਜ੍ਹਾ ਤੋਂ ਕੁਝ ਹੋ ਗਿਆ ਹਾਂਜੀ ਵਾਜੀ ਨਾ ਤੁਹਾਡਾ ਇਸ ਚਮਕੌਰ ਸਿੰਘ ਜੀ ਚਮਕੌਰ ਹੋਇਆ ਕੀ ਹੈ ਜਿਹੜਾ ਅਲਿਗੇਸ਼ਨ ਲੱਗੇ ਨੇ ਕਿ ਉਹਦਾ ਮਰਡਰ ਕੀਤਾ ਗਿਆ ਹੈ ਦਵਿੰਦਰ ਕੋਹਰਾ ਜੀ ਇਹ ਪਤਨੀ ਜਗਜੀਤ ਸਿੰਘ ਵਾਸੀ ਆਨੰਦਗੜ੍ਹ 24-25 ਸਾਲ ਤੋਂ ਸ਼ਾਦੀ ਚੁਦਾ ਹੈ ਤੇ ਇਹਦੀ ਰਾਤ ਕੋਈ ਮੌਤ ਹੋਈ ਹੈ ਜੀ ਘਰ ਵਾਲੇ ਤਾਂ ਖਦਸ ਜਿਤਾ ਰਹੇ ਆ ਵੀ ਸਾਡੀ ਕੁੜੀ ਦੀ ਗੁੱਟਮਾਰ ਕਰਕੇ ਮੌਤ ਹੋਈ ਹੈ ਪਰ ਇਹਦੀ ਪੜਤਾਲ ਜਾਰੀ ਹੈ ਜੀ ਪੜਤਾਲ ਕਰਕੇ ਅਗਲੀ ਕਾਰਵਾਈ ਜਿਹੜੀ ਅੰਮ੍ਰਿਤਸਰ ਲੈ ਦੀ ਜਾਊ ਕੋਈ ਸ਼ੁਰੂ ਦੇ ਜਾਂਚ ਕੋਈ ਨਿਸ਼ਾਨ ਤੋਂ ਬੋਡੀ ਤੇ ਪਾਏ ਕਿ ਕੀ ਲੱਗ ਰਿਹਾ ਦੋ ਨੀ ਉਹ ਨਾ ਮੂੰਹ ਤੇ ਬਲੱਡ ਹੈ ਜੀ ਉਹ ਤੇ ਉਹ ਕਦੇ ਵੀ ਰਾਤ ਨੂੰ ਉਲਟੀ ਆਈ ਹੈ ਬਲੱਡ ਦੀ ਹਾਂ ਲੇ ਉਹ ਘਰ ਆ ਲਈ ਤਾਂ ਇਹ ਗੱਲ ਕਹਿ ਰਿਹਾ ਬਾਕੀ ਇਹਦੀ ਪੋਸਟਮੈਨ ਨੂੰ ਤਾਂ ਪਤਾ ਲੱਗ ਜੂਤੀ ਬਾਕੀ ਪੜਤਾਲ ਹਲੇ ਚੱਲੀ ਜਾ ਰਹੀ ਹੈ ਜੀ